ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome to your Pooni house. Hope so ਸਾਰੇ ਠੀਕ ਠਾਕ ਹੋਵੋਗੇ। ਤੇ ਕੱਲ੍ਹ ਬਹੁਤ ਜ਼ਿਆਦਾ ਹਨੇਰੀ ਚੱਲੀ ਸੀਗੀ ਤੇ ਉਹਦੀ ਹਨੇਰੀ ਚੱਲਣ ਦਾ ਆਖਿਰ ਮਤਲਬ ਨਤੀਜਾ ਤੇ ਕਿੰਨਾ ਕੂੜਾ ਇਕੱਠਾ ਹੋ ਗਿਆ। ਬਹੁਤ ਹਨੇਰੀ ਚੱਲੀ ਕੱਲ੍ਹ। ਐਦਾਂ ਹੁੰਦਾ ਨਾ ਵੀ ਕਦੀ ਬਈ ਹਨੇਰੀ ਚੱਲੇ ਤੇ ਪ੍ਰਾਹੁਣੇ, ਕਹਿੰਦੇ ਹੁੰਦੇ ਸਫਾਈ ਜਿੰਨੀ ਮਰਜ਼ੀ ਕੀਤੀ ਪ੍ਰਾਹੁਣੇ ਆਉਂਦੇ ਨਹੀਂ। ਕੱਲ੍ਹ ਕੁਦਰਤੀ ਪ੍ਰਾਹੁਣੇ ਵੀ ਆ ਗਏ।
ਆਹ ਦੇਖੋ ਕੁਦਰਤ ਦੇ ਰੰਗ। ਮੈਂ ਨਾ ਚਾਹ ਬਣਾਉਣ ਲੱਗੀ ਨੇ, ਚਾਹ 'ਚ ਦੋ ਕੁ ਦਾਣੇ ਸੌਂਫ ਦੇ ਪਾਏ ਸੀ ਤੇ ਫਿਰ ਜਿਹੜੀ ਸੌਂਫ ਚਾਹ ਬਚਦੀ ਹੁੰਦੀ, ਚਾਹ ਪੱਤੀ, ਉਹਨੂੰ ਬੂਟਿਆਂ ਨੂੰ ਪਾ ਦਿੰਦੀ ਆ। ਤੇ ਉਹ ਮੈਂ ਪਾਤੀ ਇੱਥੇ, ਸਿੱਟ ਦਿੱਤੀ ਬੂਟਿਆਂ ਨੂੰ ਤੇ ਉਹ ਸੌਂਫ ਦੇ ਦਾਣੇ ਜਿਹੜੇ ਸਿੱਟੇ ਸੀ ਜੰਮ ਪਏ। ਤੇ ਦੇਖ ਲਓ ਹੁਣ ਕਿੱਡਾ ਬੂਟਾ ਹੋਇਆ ਆ ਤੇ ਸੁੱਕ ਵੀ ਗਏ ਆ, ਪਰ ਹੈਗੀ ਪਹਾੜੀ ਸੌਂਫ। ਤੇ ਉਹ ਹੁਣ ਮੈਂ ਜਿੰਨੀ ਕੁ ਸੁੱਕਦੀ ਭੋਰ ਕੇ ਰੱਖ ਲੈਂਦੀ ਹੁੰਦੀ ਆ। ਤੇ ਮੇਰੇ ਖਿਆਲ ਪਾਈਆ ਤਾਂ ਸੌਂਫ ਹੋ ਹੀ ਜਾਣੀ ਇੱਕ ਬੂਟੇ ਤੋਂ ਇਹ।
ਅਮਾ, ਆ ਦੇ ਚੀਕੂ ਕਿੱਦਾਂ ਡਿੱਗੇ ਹਨੇਰੀ ਨਾਲ। ਚੀਕੂ ਕਿੱਦਾਂ ਹਨੇਰੀ ਨਾਲ ਡਿੱਗੇ ਪਏ ਆ।
ਥੋੜ੍ਹਾ ਥੋੜ੍ਹਾ ਕਰਕੇ ਚੱਕ ਲਈ ਪੂਰਾ ਸਾਰੇ ਬਿਲਕ ਗਏ। ਆਹੋ। ਇਹ ਧੋ ਕੇ ਨਾ ਉੱਥੇ ਰੱਖ ਦੇਣੇ ਜਿੱਥੇ ਦੂਜੇ ਰੱਖੇ ਹੋਏ ਆ ਪਕਾਉਣ ਨੂੰ। ਇੱਧਰ ਵੀ ਆ।
ਹਨੇਰੀ ਨੇ ਤਾਂ ਬਹੁਤ ਬੁਰਾ ਹਾਲ ਕੀਤਾ।
ਆਹ ਪੋਲਾ ਹੋਏ ਆ ਇੱਕ।
ਫਿਰ ਪੱਕਿਆ ਹੋਣਾ।
ਆਹ ਪੱਕੀ ਹੋਆ ਨਹੀਂ ਤਾਂ।
ਉਹ ਕਰੜਾ ਆ, ਹਾਰਡ ਆ ਇਹ।
ਜ਼ਿਆਦਾ ਹੀ ਗਲ ਗਿਆ ਆ।
ਪੋਲੇ।
ਧੋ ਕੇ ਲਿਆਉਣੀ ਆ। ਪੱਕਾ ਆ।
ਤੇ ਹੁਣ ਮੰਮੀ ਚੀਕੂ ਧੋਣ ਲੱਗ ਪਏ ਆ। ਤੇ ਅੱਜ ਗਾਇਸ ਇੱਧਰੋਂ ਬਣਨੇ ਆਲੂ ਵਾਲੇ ਪਰੌਂਠੇ। ਸਾਨੂੰ ਸੀ ਛੁੱਟੀ, ਮੰਮੀ ਕਹਿੰਦੀ ਪਰੌਂਠੇ ਤੂੰ ਬਣਾਉਂਗੀ।
ਆਹ ਦੇਖ, ਪੱਕਾ ਆ।
ਵਾਹ।
ਵਾਹ, ਲੈ ਅੱਧਾ ਤੂੰ।
ਮੈਂ ਤਾਂ ਚਾਹ ਪੀਤੀ ਸੀ ਹੁਣੇ। ਖਾ ਲੂੰਗੀ।
ਵੀ ਮਿੱਠਾ।
ਮਿੱਠਾ।
ਮਿੱਠਾ। ਖਾ ਲੈ।
ਮਿੱਠਾ।
ਜਿਹੜੇ ਉੱਪਰ ਇਹ ਦਿਸਦੇ ਨਹੀਂ ਹੈਗੇ ਉਹ।
ਲਓ ਜੀ, ਹੁਣ ਮੰਮੀ ਚੀਕੂ ਖਾ ਕੇ ਐਨਰਜੀ ਆ ਗਈ ਆ। ਤੇ ਹਨੇਰੀ ਚੱਲਣ ਦੇ ਕਾਰਨ ਇੱਧਰ ਬਰਾਂਡਾ ਵੀ ਸਾਰਾ ਭਰਿਆ ਪਿਆ ਸੀ ਤੇ ਵਿਹੜਾ ਵੀ ਸਾਰਾ, ਤੁਸੀਂ ਚੈੱਕ ਕਰ ਸਕਦੇ ਆ, ਵਿਹੜਾ ਵੀ ਸਾਰਾ ਸਾਫ਼ ਕਰਤਾ ਮੰਮੀ ਚੀਕੂ ਖਾਣ। ਮੰਮੀ ਨੂੰ ਆ ਗਿਆ ਸੀ ਗੁੱਸਾ ਕਿਉਂਕਿ ਉੱਤੇ ਚੜ੍ਹੀ ਜਾਂਦੀ ਸੀ ਧੁੱਪ ਤੇ ਮੰਮੀ ਦਾ ਬੀਪੀ ਹੋ ਗਿਆ ਸੀ ਹਾਈ। ਤੇ ਹੁਣ ਮੰਮੀ ਚੀਕੂ ਖਾਣ 'ਚ ਐਨਰਜੀ ਆ ਗਈ ਆ ਪੂਰਾ। ਮੰਮੀ ਨੇ ਵਿਹੜਾ ਸੁੰਬਰ ਕੇ ਹੁਣ ਕੂੜਾ ਲੱਗੇ ਜੇ। ਰਾਤੀ ਵੀ ਚੱਕਿਆ ਸੀ, then ਫੇਰ ਜ਼ਿਆਦਾ ਹਨੇਰੀ ਬਹੁਤ ਆ ਗਈ ਸੀ ਤੇ ਬਹੁਤ ਔਖਾ ਹੋ ਗਿਆ ਸੀਗਾ।
ਹੁਣ ਰੋਟੀ ਤੂੰ ਬਣਾਉਣੀ ਆ।
ਟਰਾਈ।
ਆਲੂ ਉਬਲ ਗਏ, ਆਟਾ ਮੈਂ ਗੁੰਨਿਆ ਆ।
ਸੌਦਾ ਪੁੱਗਿਆ ਨਹੀਂ।
ਕੋਈ ਗੱਲ ਨਹੀਂ।
ਇਹ ਵੀ ਆਪਣੇ ਕੰਮ ਤੇ ਜਾ ਰਿਹਾ ਆ।
ਕੰਮ ਨੂੰ ਰਾਤ ਦਾ ਹਨੇਰੀ ਦਾ ਅਸਰ ਹੋਇਆ ਆ।
ਚਲੋ।
ਲਓ ਜੀ, ਅਵਨੀਤ ਲੱਗ ਪਈ ਹੁਣ ਰੋਟੀ ਬਣਾਉਣ ਤੇ ਮੰਮੀ ਇੱਧਰ ਆ ਗਏ। ਕਿੱਦਾਂ ਛੋਟੂ? ਲਓ ਜੀ, ਮੰਮੀ ਪੱਥਣ ਲੱਗ ਪਏ ਆ ਪਾਥੀਆਂ। ਇਹ ਰੋਜ਼ ਮੰਮੀ ਪੱਥਦੇ ਆ ਪਾਥੀਆਂ।
ਅਵਨੀਤ ਰੋਟੀ ਬਣਾਉਂਦੀ ਹੈ?
ਹਾਂਜੀ।
ਮੈਂ ਮਿਸਤਰੀਆਂ ਨੂੰ ਦੇਖਣ ਆਈ ਸੀ, ਮੈਂ ਕਿਹਾ ਦੇਖਾਂ ਆ ਗਏ ਤੇ ਗੋਹਾ ਵੀ ਸੁੱਟੇ ਸੀ ਵੀ ਧੁੱਪ ਜ਼ਿਆਦਾ ਚੜ੍ਹ ਜਾਣੀ ਆ। ਤੇ ਪਾਥੀਆਂ ਪੱਥ ਦੇਵਾਂ। ਇਹ ਪਾਥੀਆਂ ਵੀ ਸਾਡੇ ਵਿਰਸੇ ਦਾ ਹਿੱਸਾ ਆ ਇੱਕ। ਕੱਲ੍ਹ ਮੈਂ ਦੁੱਧ ਗਰਮ ਜਿਹੜਾ ਕਰਦੀ ਸੀ, ਉੱਥੇ ਮੈਂ ਇਹੀ ਲਾਈਆਂ ਸੀ, ਬਾਲਣ ਆ ਇਹ। ਇੰਗਲਿਸ਼ 'ਚ ਕੀ ਕਹਿੰਦੇ ਇਹਨੂੰ? ਡੰਗ ਕੇਕ।
ਡੰਗ ਕੇਕ।
ਇਹ ਡੰਗ ਕੇਕ ਆ।
ਮੰਮਾ, ਤੁਹਾਡੇ ਨਹੁੰਆਂ 'ਚ ਫਸ ਗਿਆ ਗੋਹਾ।
ਕੋਈ ਗੱਲ ਨਹੀਂ। ਆਟਾ ਮੈਂ ਗੁੰਨ੍ਹ ਕੇ ਆਈ ਸੀ। ਹੁਣ ਮੈਂ ਨਹਾਉਣਾ ਆ, ਫਿਰ ਕੱਪੜੇ ਧੋਣੇ ਆ, ਫਿਰ ਆਪੇ ਹੱਥਾਂ 'ਚ ਮੁਸ਼ਕ ਨਿਕਲ ਜਾਣਾ ਆ। ਮੈਂ ਕੱਪੜੇ ਧੋਣ ਤੋਂ ਪਹਿਲਾਂ ਹੀ ਗੋਹਾ ਪੱਥਦੀ ਹੁੰਦੀ, ਪਾਥੀਆਂ। ਜੇ ਕੋਈ ਕੰਮ ਕਰੋ, ਇਹ ਨਹੀਂ ਸੋਚੀਦਾ ਵੀ ਮੁਸ਼ਕ ਆਉਂਦੀ ਹੈ ਜਾਂ ਕਿੱਦਾਂ। ਆਪਣਾ ਕੰਮ, ਘਰ ਦਾ ਕੰਮ ਕਰਨ 'ਚ ਕਾਹਦੀ ਸ਼ਰਮ ਆ? ਨਾਲੇ ਜੇ ਸਾਡਾ ਕੰਮ ਹੀ ਇਹ ਆ ਪਸ਼ੂਆਂ ਦਾ।
ਕਈ ਬਹੁਤ ਸੰਗਦੇ ਆ। ਇੱਕ ਸਾਡੇ ਕੁੜੀ ਆਈ ਪਿੱਛੇ ਜਿਹੇ ਤੇ ਪਸ਼ੂ ਰੱਖੇ ਉਹਨਾਂ ਨੇ, ਪਸ਼ੂਆਂ ਦਾ ਕੰਮ ਆ ਤੇ ਦੁੱਧ ਪਾਉਂਦੇ ਆ। ਤੇ ਜਦ ਹੁਣ ਪਸ਼ੂ ਰੱਖੇ, ਦੁੱਧ ਵੀ ਪਾਉਣਾ ਤਾਂ ਗੋਹਾ ਵੀ ਚੱਕਦੇ ਹੋਣੇ ਆ। ਮੈਂ ਉਹ ਤੋਂ ਪੁੱਛ ਬੈਠੀ, ਮੈਂ ਕਿਹਾ, ਤੇਰੀ ਮੰਮੀ ਪਾਥੀਆਂ ਪੱਥਦੀ ਹੁੰਦੀ ਆ? ਨਾ ਆਂਟੀ, ਮੇਰੀ ਮੰਮੀ ਨੇ ਤਾਂ ਨਹੀਂ ਕਦੇ ਗੋਹੇ ਨੂੰ ਹੱਥ ਲਾਇਆ। ਮੈਨੂੰ ਪਹਿਲਾਂ ਆਪਣੇ ਆਪ ਤੇ ਗੁੱਸਾ ਆਵੇ ਵੀ ਮੈਂ ਇਹਨੂੰ ਪੁੱਛਿਆ ਕਾਹਤੇ, ਜਦ ਕਿ ਮੈਨੂੰ ਪਤਾ ਸੀ ਵੀ ਗੋਹਾ ਪੱਥਦੀ ਵੀ, ਤਾਂ ਕੀ। ਆਹੋ, ਹੁਣ ਜੇ ਮੈਂ ਕਹਾਂ, ਨਾ ਜੀ, ਮੈਂ ਨਹੀਂ ਗੋਹੇ ਨੂੰ ਕਦੀ ਹੱਥ ਲਾਇਆ, ਤਾਂ ਜਿਹੜੀਆਂ ਚੁੱਲ੍ਹੇ 'ਚ ਬਾਲੀ ਦੀਆਂ ਪਾਥੀਆਂ, ਉਹ ਕਿਤੇ ਮਸ਼ੀਨ ਨਾਲ ਬਣ ਜਾਂਦੀਆਂ? ਹੁਣ ਤਾਂ ਮਸ਼ੀਨ ਵੀ ਆ ਗਈ ਆ ਪਾਥੀਆਂ ਪੱਥਣ ਵਾਲੀ।
ਅਸੀਂ ਵੀ ਲੈ ਲਈਏ?
ਲੈ ਲਓ। ਜਿਹੜਾ ਮਾੜਾ ਮੋਟਾ ਸਰੀਰ ਚੱਲਦਾ, ਉਹ ਵੀ ਨਹੀਂ ਚੱਲਣਾ।
ਤਰੇੜਾਂ ਆ ਗਈਆਂ ਵਿੱਚ।
ਕੋਈ ਨਹੀਂ, ਆਪੇ ਸੁੱਕ ਜਾਣੀਆਂ। ਕੱਲ੍ਹ ਉੱਪਰ ਉਧਰ ਪੱਥੀਆਂ ਸੀ ਸਾਰੀਆਂ, ਮੀਂਹ ਨਾਲ ਖਰਾਬ ਹੋ ਗਈਆਂ।
ਪੱਥ ਜਾਂਦਾ ਗੋਹਾ?
ਲੈ ਹੋਰ, ਇੱਥੇ ਟਾਈਮ ਲੱਗਦਾ ਆ। ਸਵੇਰੇ ਮੈਂ ਜੇ ਪਸ਼ੂ ਚੋਣੇ ਸੀ, ਛੋਟੂ ਨੂੰ ਕਹਿ ਗਈ ਸੀ ਮੈਂ, ਗੋਹਾ ਸਿੱਟ ਦੇਈਂ ਦੋ ਕੁ ਲੋਂਡੇ, ਤਾਂ ਚੱਲ ਪੱਥ ਜਾਊਂਗੀ। ਰੋਜ਼ ਦੀਆਂ 10 12, 10 12 ਪੱਥੀਆਂ ਹੋਣ ਤਾਂ ਇੱਕ ਵਾਰ ਸੁੱਕ ਕੇ ਇਕੱਠੀਆਂ ਹੋ ਜਾਂਦੀਆਂ। ਅੱਗੇ ਕੱਲ੍ਹ ਭਿੱਜ ਗਈਆਂ ਸਾਰੀਆਂ, ਗੋਹਾ ਹੀ ਬਣ ਗਿਆ ਉਹ। ਤਾਂ ਆਹ ਪਾਪਾ ਵੀ ਆ ਗਏ ਮਿੱਟੀ ਲੈ ਕੇ। ਮੈਂ ਹੁਣ ਕੰਮ ਨਿਬੇੜ ਕੇ ਚੱਲੀ ਸੀ ਘਰ ਨੂੰ। ਕੰਮ ਤਾਂ ਵੈਸੇ ਨਿਬੜਿਆ ਨਹੀਂ ਹਲੇ, ਘਰ ਹੋਰ ਵੀ ਕੰਮ ਪਿਆ, ਕੱਪੜੇ ਕੁੱਪੜੇ ਧੋਣੇ ਆ। ਸਵੇਰੇ ਸਵੇਰੇ ਕੰਮ ਜਿਹੜਾ ਹੋ ਜਾਵੇ ਉਹੀ ਆ। ਤੇ ਇੱਥੇ ਦਾ ਨਿਬੇੜ ਲਿਆ ਤੇ ਜਾਨੂੰ ਹੁਣ ਅਰਮਾਨ ਤੇ ਉਹਦੇ ਪਾਪਾ ਗਏ ਹੋਏ ਸੀਗੇ ਮਿੱਟੀ ਲੈਣ, ਵਿਹੜੇ 'ਚ ਹੌਲੀ ਹੌਲੀ ਭਰਤੀ ਪਾਉਂਦੇ ਆ। ਤੇ ਸਵੇਰੇ ਸਵੇਰੇ ਇਹਨਾਂ ਦਾ ਵੀ ਕੰਮ ਠੰਡੇ ਠੰਡੇ ਕਹਿੰਦੇ ਵੀ ਹੋ ਜਾਵੇ ਤਾਂ ਵਧੀਆ ਆ, ਫਿਰ ਹੋਰ ਕੰਮ ਹੁੰਦਾ ਪਸ਼ੂਆਂ ਦਾ, ਪੱਠੇ ਪੁੱਠੇ ਵੱਢਣੇ ਹੁੰਦੇ ਆ। ਤੇ ਅਰਮਾਨ ਵੀ ਨਾਲ ਲੱਗਾ। ਮੈਂ ਕਹਿੰਦੀ ਆ ਵੀ ਤੂੰ ਨਾ ਇਹ ਕੰਮ ਕਰ, ਪੈਰ ਤੇ ਕਹੀ ਲੱਗ ਜਾਊਗੀ, ਪਰ ਬਹੁਤ ਕੰਮ ਘੱਟ ਕਰਦਾ ਤੇ ਸ਼ਰਾਰਤਾਂ ਜ਼ਿਆਦਾ ਕਰਦਾ ਆ। ਤੇ ਹੁਣ ਕਹਿੰਦਾ ਲੱਸੀ ਲੈ ਕੇ ਆਓ ਮੇਰੇ ਲਈ। ਮੈਂ ਕਿਹਾ ਲੱਸੀ ਨਹੀਂ ਲਿਆਉਣੀ, ਤਾਂ ਘਰ ਆ ਕੇ ਤੁਸੀਂ ਰੋਟੀ ਖਾ ਲਓ, ਅਵਨੀਤ ਪਕਾਉਂਦੀ ਆ ਆਲੂ ਵਾਲੀ, ਗਰਮ ਗਰਮ ਖਾਓ ਰੋਟੀ। ਅਸੀਂ ਹੁਣ ਖਾਂਦੇ ਹਾਂ ਅਵਨੀਤ ਦੇ ਹੱਥਾਂ ਦੇ ਪੱਕੇ ਆਲੂ ਵਾਲੇ ਪਰੌਂਠੇ। ਤੇ ਤੁਸੀਂ ਦੇਖੋ ਸਾਡੀ ਵੀਡੀਓ ਤੇ ਸਾਨੂੰ ਕਮੈਂਟ ਕਰਕੇ ਦੱਸੋ ਤੁਹਾਨੂੰ ਅੱਜ ਦੀ ਸਾਡੀ ਛੋਟੀ ਜਿਹੀ ਵੀਡੀਓ ਕਿੱਦਾਂ ਦੀ ਲੱਗੀ, ਤੇ ਲਾਈਕ ਤੇ ਸ਼ੇਅਰ ਕਰ ਦਿਓ। ਤੁਹਾਡਾ ਬਹੁਤ ਬਹੁਤ ਧੰਨਵਾਦ।